ਮੇਰੀ ਉਮਰ ਪੱਚੀ ਕੁ ਸਾਲ ਦੀ ਸੀ। ਮੇਰਾ ਵਿਆਹ ਮੇਰੇ ਮਾਂ-ਪਿਓ ਨੇ ਇੱਕ ਬੁੱਢੇ ਇਨਸਾਨ ਨਾਲ ਕਰ ਦਿੱਤਾ, ਜਿਸ ਦੀ ਉਮਰ ਸੱਠ ਸਾਲ ਦੇ ਨੇੜੇ ਸੀ ਤੇ ਇਹ ਮੇਰਾ ਪਹਿਲਾ ਵਿਆਹ ਸੀ ਤੇ ਉਸ ਦਾ ਦੂਜਾ। ਕੁਝ ਦਿਨ ਬਾਅਦ ਹੀ ਉਸ ਦੀ ਮੌਤ ਹੋ ਗਈ। ਸਾਰੇ ਲੋਕ ਮਾਂ-ਪਿਓ ਨੂੰ ਕਹਿਣ ਲੱਗੇ ਕਿ ਹਾਲੇ ਤਾਂ ਇਸ ਦੀ ਪੂਰੀ ਜ਼ਿੰਦਗੀ ਪਈ ਹੈ, ਇਸ ਦਾ ਹੋਰ ਵਿਆਹ ਕਰਵਾ ਦਿਓ, ਆਪਣੀ ਜ਼ਿੰਦਗੀ ਇਹ ਕਿੱਦਾਂ ਕੱਟੂਗੀ। ਨਿਸ਼ਾ ਵਿਧਵਾ ਸੀ ਤੇ ਉਸ ਨੂੰ ਹੁਣ ਵਿਆਹ ਲਈ ਮੁੰਡਾ ਨਹੀਂ ਮਿਲ ਰਿਹਾ ਸੀ। ਉਸ ਦੇ ਮਾਂ-ਪਿਓ ਨੇ ਉਸ ਦਾ ਵਿਆਹ ਇੱਕ ਪੰਜਾਹ ਸਾਲ ਦੇ ਆਦਮੀ ਨਾਲ ਕਰ ਦਿੱਤਾ। ਉਸ ਦਾ ਘਰ-ਬਾਰ ਬਹੁਤ ਵਧੀਆ ਸੀ ਅਤੇ ਬਹੁਤ ਜ਼ਿਆਦਾ ਕਾਰੋਬਾਰ ਤੇ ਪੈਸਾ ਸੀ। ਪਰ ਉਹ ਜ਼ਿਆਦਾ ਸਮੇਂ ਕਾਰੋਬਾਰ ਦੇ ਸਿਲਸਿਲੇ ਵਿੱਚ ਘਰ ਤੋਂ ਬਾਹਰ ਹੀ ਰਹਿੰਦਾ ਸੀ। ਜੇ ਘਰ ਰਹਿੰਦਾ ਤਾਂ ਥੱਕਿਆ ਹੀ ਰਹਿੰਦਾ। ਉਹ ਆਪਣੇ ਘਰ ਵਾਲੇ ਤੋਂ ਬਿਨਾਂ ਤੜਫਦੀ ਰਹਿੰਦੀ ਤੇ ਉਸ ਨੂੰ ਆਪਣੇ ਘਰ ਵਾਲੇ ਦਾ ਸੁੱਖ ਨਹੀਂ ਮਿਲ ਰਿਹਾ ਸੀ। ਉਸ ਦੀਆਂ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ ਸੀ, ਕਿਉਂਕਿ ਪਹਿਲੇ ਘਰ ਵਾਲੇ ਦੀ ਮੌਤ ਹੋ ਗਈ ਸੀ ਤੇ ਦੂਜਾ ਵੀ ਉਸ ਨੂੰ ਪਿਆਰ ਨਹੀਂ ਦੇ ਸਕਦਾ ਸੀ ਤੇ ਨਾ ਹੀ ਉਸ ਦੀਆਂ ਲੋੜਾਂ ਪੂਰੀਆਂ ਕਰ ਸਕਦਾ ਸੀ। ਉਹਨਾਂ ਦੇ ਘਰ ਵਿੱਚ ਇੱਕ ਨੌਕਰ ਸੀ। ਇੱਕ ਦਿਨ ਉਹ ਨੌਕਰ ਬਹੁਤ ਬਿਮਾਰ ਸੀ ਤੇ ਇਸ ਲਈ ਉਸ ਨੇ ਕੁਝ ਦਿਨਾਂ ਦੇ ਲਈ ਆਪਣੇ ਭਰਾ ਨੂੰ ਉਹਨਾਂ ਦੇ ਘਰ ਭੇਜ ਦਿੱਤਾ। ਜਿੱਦਾਂ ਹੀ ਉਹ ਨੌਕਰ ਦਾ ਭਰਾ ਅਗਲੇ ਦਿਨ ਉਹਨਾਂ ਦੇ ਘਰ ਕੰਮ ਕਰਨ ਆਇਆ ਤਾਂ ਉਸ ਨੂੰ ਵੇਖ ਕੇ ਨਿਸ਼ਾ ਦੇ ਤਾਂ ਹੋਸ਼ ਹੀ ਉੱਡ ਗਏ, ਕਿਉਂਕਿ ਉਹ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸੀ। ਕੋਈ ਨਹੀਂ ਕਹਿੰਦਾ ਸੀ ਕਿ ਉਹ ਨੌਕਰ ਹੈ। ਉਸ ਦਾ ਸਰੀਰ ਬੜਾ ਤਕੜਾ ਤੇ ਰੰਗ ਗੋਰਾ ਸੀ, ਜਿੱਥੇ ਕੋਈ ਹੀਰੋ ਹੀ ਹੋਵੇ। ਬਹੁਤ ਚਿਰ ਤਾਂ ਉਹ ਉਸ ਨੂੰ ਇੱਦਾਂ ਹੀ ਵੇਖਦੀ ਰਹੀ। ਫਿਰ ਇੱਕ ਕੰਮ ਨੌਕਰ ਦੇ ਭਰਾ ਨੇ ਕਿਹਾ ਕਿ ਮੈਡਮ ਜੀ, ਉਹ ਬਿਮਾਰ ਨੇ ਤੇ ਇਸ ਲਈ ਉਹ ਨਹੀਂ ਆ ਸਕਦੇ। ਨਿਸ਼ਾ ਉਸ ਵੱਲ ਧਿਆਨ ਨਾਲ ਵੇਖ ਰਹੀ ਸੀ ਤੇ ਸੋਫੇ 'ਤੇ ਬੈਠ ਗਈ ਅਤੇ ਫਿਰ ਉਸ ਦਾ ਨਾਂ ਪੁੱਛਣ ਲੱਗੀ। ਉਸ ਨੇ ਆਪਣਾ ਨਾਂ ਦੱਸਿਆ ਤੇ ਨਿਸ਼ਾ ਨੇ ਇਹ ਵੀ ਪੁੱਛਿਆ ਕਿ ਤੂੰ ਕੰਮ ਕਰ ਲੈਂਦਾ ਹੈ? ਤਾਂ ਉਸ ਨੇ ਕਿਹਾ ਕਿ ਹਾਂਜੀ, ਮੇਰਾ ਨਾਂ ਰਾਹੁਲ ਹੈ ਤੇ ਮੈਂ ਘਰ ਦਾ ਸਾਰਾ ਕੰਮ ਜਾਣਦਾ। ਨਿਸ਼ਾ ਨੇ ਸ਼ਰਾਰਤੀ ਹਾਸੇ ਨਾਲ ਕਿਹਾ ਕਿ ਉਹ ਤਾਂ ਠੀਕ ਹੈ ਕਿ ਤੂੰ ਘਰ ਦਾ ਕੰਮ ਕਰ ਲੈਂਦਾ, ਪਰ ਤੈਨੂੰ ਪਤਾ ਹੈ ਕਿ ਆਪਣੇ ਮਾਲਕ ਤੇ ਮਾਲਕਣ ਦਾ ਧਿਆਨ ਰੱਖਣਾ ਹੈ, ਉਸ ਨੂੰ ਖੁਸ਼ ਵੀ ਰੱਖਣਾ ਹੈ। ਖਾਸ ਤੌਰ 'ਤੇ ਘਰ ਦੀ ਮਾਲਕਣ ਨੂੰ ਜਿੰਨਾ ਖੁਸ਼ ਰੱਖੇਂਗਾ, ਉਨਾ ਹੀ ਵਧੀਆ ਰਹੂਗਾ। ਉਸ ਨੇ ਹੈਰਾਨ ਹੋ ਕੇ ਕਿਹਾ ਕਿ ਮੈਂ ਆਪਣਾ ਕੰਮ ਬਹੁਤ ਇਮਾਨਦਾਰੀ ਨਾਲ ਕਰਾਂਗਾ, ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਤੁਸੀਂ ਖੁਸ਼ ਰਹੋ। ਹਮੇਸ਼ਾ ਹੀ ਉਹ ਉਸ ਨੂੰ ਇੱਦਾਂ ਕਹਿੰਦਾ ਅਤੇ ਉਹ ਆਪਣੇ ਕੰਮ 'ਤੇ ਇਮਾਨਦਾਰੀ ਨਾਲ ਲੱਗਿਆ ਰਹਿੰਦਾ। ਨਿਸ਼ਾ ਹਰ ਸਮੇਂ ਉਸ ਨੂੰ ਬੈਠ ਕੇ ਦੂਰੋਂ ਘੂਰਦੀ ਰਹਿੰਦੀ ਅਤੇ ਉਹ ਆਪਣੇ ਕੰਮ 'ਤੇ ਧਿਆਨ ਦਿੰਦਾ, ਨਿਸ਼ਾ ਵੱਲ ਵੇਖਦਾ ਵੀ ਨਹੀਂ ਸੀ। ਇੱਕ ਦਿਨ ਨਿਸ਼ਾ ਦੇ ਘਰ ਵਾਲੇ ਨੇ ਕਾਰੋਬਾਰ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਜਾਣਾ ਸੀ, ਪਰ ਉਸ ਦਾ ਘਰ ਵਾਲਾ ਇਸ ਚਿੰਤਾ ਵਿੱਚ ਸੀ ਕਿ ਨਿਸ਼ਾ ਘਰ ਵਿੱਚ ਕਿੱਦਾਂ ਰਹੂਗੀ। ਜਦੋਂ ਨਿਸ਼ਾ ਨੇ ਉਸ ਨੂੰ ਪੁੱਛਿਆ ਕੀ ਹੋਇਆ ਤਾਂ ਉਸ ਨੇ ਕਿਹਾ ਕਿ ਪਹਿਲਾਂ ਤਾਂ ਮੋਹਨ ਆਉਂਦਾ ਸੀ, ਉਸ ਦੇ ਸਿਰ 'ਤੇ ਮੈਂ ਤੈਨੂੰ ਛੱਡ ਜਾਂਦਾ ਸੀ, ਕੋਈ ਫਿਕਰ ਨਹੀਂ ਹੁੰਦੀ ਸੀ, ਪਰ ਹੁਣ ਰਾਹੁਲ ਆਉਂਦਾ ਹੈ ਤੇ ਇਸ ਵਾਰੀ ਮੋਹਨ ਬਿਮਾਰ ਹੈ ਤਾਂ ਮੈਨੂੰ ਤੇਰੀ ਬਹੁਤ ਫਿਕਰ ਹੋ ਰਹੀ ਹੈ ਕਿ ਮੈਂ ਤੈਨੂੰ ਇਕੱਲੇ ਕਿੱਦਾਂ ਛੱਡ ਕੇ ਜਾਵਾਂ। ਇਹ ਸੋਚਦੇ ਹੋਏ ਹੀ ਨਿਸ਼ਾ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਰਾਹੁਲ ਵੀ ਬਹੁਤ ਇਮਾਨਦਾਰ ਹੈ, ਮੋਹਨ ਦਾ ਭਰਾ ਹੈ, ਉਹ ਬਹੁਤ ਚੰਗਾ ਮੁੰਡਾ ਹੈ ਤੇ ਇਮਾਨਦਾਰ ਹੈ ਤੇ ਮੇਰਾ ਧਿਆਨ ਵੀ ਰੱਖੂਗਾ, ਤੁਸੀਂ ਫਿਕਰ ਨਾ ਕਰੋ ਤੇ ਬੇਫਿਕਰ ਹੋ ਕੇ ਜਾਓ। ਨਿਸ਼ਾ ਦਾ ਘਰ ਵਾਲਾ ਰਾਹੁਲ ਨੂੰ ਕਹਿ ਰਿਹਾ ਸੀ ਕਿ ਤੂੰ ਮੈਡਮ ਦਾ ਧਿਆਨ ਰੱਖੀਂ, ਉਸ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਰਾਹੁਲ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ ਤੇ ਉਸ ਨੇ ਕਿਹਾ ਕਿ ਮਾਲਕ ਜੀ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਮੈਂ ਮੈਡਮ ਦਾ ਧਿਆਨ ਰੱਖਾਂਗਾ, ਉਸ ਦੀਆਂ ਸਾਰੀਆਂ ਗੱਲਾਂ ਮੰਨਾਂਗਾ। ਅਤੇ ਉਹ ਚਲਾ ਗਿਆ ਸੀ। ਆਪਣੇ ਘਰ ਵਾਲੇ ਦੇ ਜਾਣ ਤੋਂ ਬਾਅਦ ਨਿਸ਼ਾ ਬੈੱਡ 'ਤੇ ਲੰਮੀ ਪੈ ਗਈ ਤੇ ਉਸ ਦੇ ਲਈ ਤੜਫ ਰਹੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਰਾਹੁਲ ਨੂੰ ਕਿੱਦਾਂ ਆਪਣੇ ਵੱਲ ਖਿੱਚੇ, ਉਸ ਦਾ ਧਿਆਨ ਆਪਣੇ ਵੱਲ ਕਿੱਦਾਂ ਕਰੇ, ਕਿਉਂਕਿ ਰਾਹੁਲ ਉਸ ਨੂੰ ਦੇਖਦਾ ਤੱਕ ਨਹੀਂ ਸੀ। ਉਹ ਹਰ ਵੇਲੇ ਇਹੀ ਸੋਚਦੀ ਰਹਿੰਦੀ ਕਿ ਉਸ ਨੂੰ ਕਿੱਦਾਂ ਬੁਲਾਵੇ। ਉਹ ਦਿਲੋਂ ਰਾਹੁਲ ਨੂੰ ਪਾਉਣਾ ਚਾਹੁੰਦੀ ਸੀ। ਜਦ ਉਸ ਨੇ ਰਾਹੁਲ ਵੱਲ ਵੇਖਿਆ ਤਾਂ ਉਸ ਦੇ ਦਿਮਾਗ ਵਿੱਚ ਜੋ ਖਿਆਲ ਆ ਰਹੇ ਸੀ, ਉਹ ਬਹੁਤ ਹੀ ਹੈਰਾਨ ਕਰ ਦੇਣ ਵਾਲੇ ਸੀ। ਉਸ ਨੇ ਕਿੰਨੀ ਵਾਰੀ ਰਾਹੁਲ ਨੂੰ ਆਪਣੇ ਦਿਲ ਦੀ ਗੱਲ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਰਾਹੁਲ ਉਸ ਦੀ ਗੱਲ 'ਤੇ ਧਿਆਨ ਨਹੀਂ ਦੇ ਰਿਹਾ ਸੀ। ਹਮੇਸ਼ਾ ਉਸ ਦੀ ਗੱਲ ਨੂੰ ਟਾਲ ਦਿੰਦਾ, ਪਰ ਹੁਣ ਉਸ ਦਾ ਬੁਰਾ ਹਾਲ ਸੀ। ਉਹ ਉਸ ਤੋਂ ਬਿਨਾਂ ਨਹੀਂ ਰਹਿ ਪਾ ਰਹੀ ਸੀ ਤੇ ਹੁਣ ਉਹ ਸੋਚ ਰਹੀ ਸੀ ਕਿ ਉਹ ਕਿਸ ਤਰ੍ਹਾਂ ਆਪਣੇ ਉਸ ਨੂੰ ਨੇੜੇ ਲੈ ਕੇ ਆਵੇ। ਨਿਸ਼ਾ ਆਪਣੇ ਕਮਰੇ ਵਿੱਚ ਸੁੱਤੀ ਸੀ ਤੇ ਰਾਹੁਲ ਨੀਚੇ ਰਸੋਈ ਵਿੱਚ ਸੁੱਤਾ ਪਿਆ ਸੀ। ਉਹ ਜਾਣ ਬੁੱਝ ਕੇ ਪੌੜੀਆਂ ਤੋਂ ਫਿਸਲਣ ਦਾ ਨਾਟਕ ਕਰਨ ਲੱਗੀ ਤੇ ਜ਼ੋਰ-ਜ਼ੋਰ ਦੀ ਰੌਲਾ ਪਾਉਣ ਲੱਗੀ। ਉਸ ਦੀ ਆਵਾਜ਼ ਸੁਣ ਕੇ ਰਾਹੁਲ ਉੱਠ ਕੇ ਆਇਆ ਤੇ ਕਹਿਣ ਲੱਗਾ ਕਿ ਮੈਡਮ ਜੀ, ਕੀ ਹੋਇਆ? ਉਸ ਨੇ ਕਿਹਾ ਕਿ ਰਾਹੁਲ, ਮੈਂ ਪਾਣੀ ਪੀਣ ਆਈ ਸੀ, ਮੇਰਾ ਪੈਰ ਫਿਸਲ ਗਿਆ ਤੇ ਮੈਥੋਂ ਹੁਣ ਖੜ੍ਹਾ ਨਹੀਂ ਹੋਇਆ ਜਾ ਰਿਹਾ। ਰਾਹੁਲ ਬਹੁਤ ਘਬਰਾ ਗਿਆ ਸੀ। ਰਾਹੁਲ ਨੇ ਉਸ ਨੂੰ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਿਸ਼ਾ ਜਾਣ ਬੁੱਝ ਕੇ ਖੜ੍ਹਾ ਨਹੀਂ ਹੋ ਰਹੀ ਸੀ। ਉਸ ਨੇ ਕਿਹਾ ਕਿ ਮੇਰੇ ਬਹੁਤ ਦਰਦ ਹੋ ਰਿਹਾ ਹੈ, ਤੂੰ ਇੱਦਾਂ ਕਰ, ਮੈਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਕੇ ਮੇਰੇ ਕਮਰੇ ਤੱਕ ਛੱਡ ਦੇ। ਰਾਹੁਲ ਨੂੰ ਬਹੁਤ ਹੈਰਾਨੀ ਹੋ ਰਹੀ ਸੀ, ਪਰ ਰਾਹੁਲ ਕੀ ਕਰਦਾ? ਉਸ ਦੀ ਹਾਲਤ ਨੂੰ ਦੇਖਦੇ ਹੋਏ ਰਾਹੁਲ ਨੇ ਉਸ ਨੂੰ ਆਪਣੇ ਬਾਹਾਂ ਵਿੱਚ ਚੁੱਕ ਲਿਆ ਤੇ ਹੌਲੀ-ਹੌਲੀ ਪੌੜੀਆਂ ਚੜ੍ਹ ਰਿਹਾ ਸੀ। ਜਿੱਦਾਂ ਰਾਹੁਲ ਪੌੜੀਆਂ ਚੜ੍ਹ ਰਿਹਾ ਸੀ, ਨਿਸ਼ਾ ਦੇ ਦਿਲ ਵਿੱਚ ਲੱਡੂ ਫੁੱਟ ਰਹੇ ਸੀ। ਰਾਹੁਲ ਕਹਿ ਰਿਹਾ ਸੀ, ਮੈਂ ਡਾਕਟਰ ਨੂੰ ਫੋਨ ਕਰਦਾ, ਪਰ ਨਿਸ਼ਾ ਨੇ ਉਸ ਨੂੰ ਕਿਹਾ ਕਿ ਨਹੀਂ, ਤੂੰ ਮੈਨੂੰ ਕਮਰੇ 'ਚ ਲੰਮੀ ਪਾ ਦੇ, ਮੈਂ ਆਪੇ ਠੀਕ ਹੋ ਜਾਵਾਂਗੀ। ਪਰ ਉਸ ਦੇ ਮਨ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਉਹ ਦਰਦ ਨਾਲ ਤੜਫਣ ਦਾ ਨਾਟਕ ਕਰ ਰਹੀ ਸੀ। ਰਾਹੁਲ ਕੋਲ ਕੋਈ ਰਾਸਤਾ ਨਹੀਂ ਸੀ, ਹੋਰ ਕੀ ਕਰਦਾ? ਆਖਰ ਉਸ ਨੂੰ ਆਪਣੀ ਗੋਦੀ ਵਿੱਚ ਚੁੱਕ ਕੇ ਤੁਰਿਆ ਜਾ ਰਿਹਾ ਸੀ ਅਤੇ ਆਖਰ ਨੂੰ ਉਸ ਦੇ ਕਮਰੇ ਵਿੱਚ ਲੈ ਕੇ ਉਸ ਨੂੰ ਬੈੱਡ ਉਸ ਦੇ ਬੈੱਡ ਉੱਤੇ ਲੰਮੇ ਪਾ ਦਿੱਤਾ। ਨਿਸ਼ਾ ਦਿਲ ਵਿੱਚ ਬਹੁਤ ਖੁਸ਼ ਸੀ। ਉਸ ਦੀ ਇੱਛਾ ਪੂਰੀ ਹੋ ਰਹੀ ਸੀ।
ਉਸ ਨੂੰ ਬਹੁਤ ਆਨੰਦ ਮਹਿਸੂਸ ਹੋ ਰਿਹਾ ਸੀ। ਪਰ ਜਿੱਦਾਂ ਹੀ ਉਸ ਨੇ ਦੇਖਿਆ ਕਿ ਰਾਹੁਲ ਉਸ ਨੂੰ ਛੱਡ ਕੇ ਜਾਣ ਲੱਗਾ ਤਾਂ ਉਸ ਨੇ ਉਸ ਦਾ ਕਮੀਜ਼ ਫੜ ਲਿਆ ਤੇ ਉਸ ਦੇ ਕਾਲਰ ਨੂੰ ਫੜ ਕੇ ਉਸ ਨੂੰ ਆਪਣੇ ਉੱਤੇ ਖਿੱਚ ਲਿਆ। ਰਾਹੁਲ ਇਹ ਦੇਖ ਕੇ ਬਹੁਤ ਬੁਰੀ ਤਰ੍ਹਾਂ ਹੈਰਾਨ ਹੋ ਗਿਆ ਸੀ। ਰਾਹੁਲ ਨੇ ਉਸ ਨੂੰ ਕਿਹਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਨਿਸ਼ਾ ਨੇ ਕਿਹਾ ਕਿ ਤੂੰ ਮੈਨੂੰ ਛੱਡ ਕੇ ਨਾ ਜਾ, ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ, ਤੂੰ ਮੇਰੇ ਕੋਲ ਰਹਿ। ਪਰ ਰਾਹੁਲ ਘਬਰਾ ਗਿਆ ਸੀ। ਰਾਹੁਲ ਨੇ ਉਸ ਨੂੰ ਕਿਹਾ ਕਿ ਮੈਂ ਹੁਣੇ ਆਉਣਾ ਹਾਂ, ਪਰ ਉਹ ਉਸ ਨੂੰ ਛੱਡ ਨਹੀਂ ਰਹੀ ਸੀ। ਰਾਹੁਲ ਨੇ ਬੜੀ ਔਖੀ ਆਪਣੀ ਕਮੀਜ਼ ਪਰੇ ਕੀਤੀ ਅਤੇ ਉਸ ਨੇ ਕਿਹਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ। ਪਰ ਰਾਹੁਲ ਹੁਣ ਬਹੁਤ ਜ਼ਿਆਦਾ ਡਰ ਰਿਹਾ ਸੀ। ਉਸ ਨੇ ਕਿਹਾ ਕਿ ਮੈਂ ਇਸ ਵਿੱਚ ਕੁਝ ਨਹੀਂ ਕਰ ਸਕਦਾ। ਰਾਹੁਲ ਨੇ ਉਸ ਦੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ ਤੇ ਚੁੱਪ ਰਿਹਾ। ਬਸ ਫੇਰ ਕੀ ਸੀ, ਰਾਹੁਲ ਨੇ ਕਿਹਾ, ਮੈਡਮ ਜੀ, ਮੈਂ ਡਾਕਟਰ ਨੂੰ ਬੁਲਾਉਣਾ ਹਾਂ, ਅਤੇ ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਕੁਝ ਚਿਰ ਬਾਅਦ ਪੂਰੇ ਦੋ ਘੰਟੇ ਹੋ ਗਏ ਸੀ, ਜਦੋਂ ਰਾਹੁਲ ਕਮਰੇ ਵਿੱਚ ਆਇਆ ਤਾਂ ਉਸ ਦੇ ਨਾਲ ਇੱਕ ਡਾਕਟਰ ਤੇ ਇੱਕ ਕੁੜੀ ਸੀ, ਜਿਸ ਨੂੰ ਦੇਖ ਕੇ ਨਿਸ਼ਾ ਹੈਰਾਨ ਰਹਿ ਗਈ ਸੀ। ਡਾਕਟਰ ਨੇ ਜਦੋਂ ਨਿਸ਼ਾ ਨੂੰ ਚੈੱਕ ਕੀਤਾ ਤਾਂ ਉਸ ਨੇ ਕਿਹਾ ਕਿ ਕੁਝ ਖਾਸ ਗੱਲ ਨਹੀਂ, ਮੈਂ ਦਵਾਈ ਲਿਖਦਾ ਹਾਂ ਤੇ ਤੁਸੀਂ ਰੈਸਟ ਕਰੋ, ਸਵੇਰ ਤੱਕ ਠੀਕ ਹੋ ਜਾਓਗੇ, ਅਤੇ ਉਸ ਨੂੰ ਲਾਉਣ ਲਈ ਦਵਾਈ ਦਿੱਤੀ, ਕੁਝ ਦਿਨਾਂ ਵਿੱਚ ਉਹ ਠੀਕ ਹੋ ਜਾਣਗੇ। ਡਾਕਟਰ ਨੇ ਨਿਸ਼ਾ ਨੂੰ ਇਹ ਸਭ ਕਿਹਾ ਤੇ ਉੱਥੋਂ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਉਹ ਕੁੜੀ ਵੀ ਚਲੀ ਗਈ। ਜਦੋਂ ਨਿਸ਼ਾ ਨੇ ਉਸ ਕੁੜੀ ਬਾਰੇ ਪੁੱਛਿਆ ਤਾਂ ਰਾਹੁਲ ਨੇ ਕਿਹਾ ਕਿ ਮੈਡਮ ਜੀ, ਅਸੀਂ ਗਰੀਬ ਜ਼ਰੂਰ ਹਾਂ, ਪਰ ਸਾਨੂੰ ਆਪਣੀ ਇੱਜ਼ਤ ਦਾ ਬਹੁਤ ਧਿਆਨ ਹੈ ਤੇ ਅਸੀਂ ਆਪਣੀ ਮਰਿਆਦਾ ਵਿੱਚ ਰਹਿਣਾ ਜਾਣਦੇ ਹਾਂ। ਮੈਂ ਆਪਣੀ ਘਰਵਾਲੀ ਨਾਲ ਕਦੇ ਧੋਖਾ ਨਹੀਂ ਕਰ ਸਕਦਾ, ਕਿਉਂਕਿ ਮੈਂ ਉਸ ਨੂੰ ਬਹੁਤ ਪਿਆਰ ਕਰਦਾ ਹਾਂ। ਤੁਸੀਂ ਭਾਵੇਂ ਅਮੀਰ ਹੋ, ਪਰ ਮੈਂ ਵੀ ਆਪਣੀ ਘਰਵਾਲੀ ਨੂੰ ਕਦੀ ਧੋਖਾ ਨਹੀਂ ਦੇ ਸਕਦਾ। ਇਹ ਤੁਹਾਡੇ ਅਮੀਰ ਲੋਕਾਂ ਦੀਆਂ ਹੀ ਆਦਤਾਂ ਹੋਣਗੀਆਂ, ਸਾਡੇ ਘਰਾਂ ਵਿੱਚ ਇਹ ਰਿਵਾਜ ਨਹੀਂ। ਇਹ ਕਹਿ ਕੇ ਰਾਹੁਲ ਨੇ ਨਿਸ਼ਾ ਨੂੰ ਚੁੱਪ ਕਰਾ ਦਿੱਤਾ ਸੀ। ਉਸ ਨੇ ਕਿਹਾ, ਗਰੀਬਾਂ ਦੀ ਵੀ ਇੱਜ਼ਤ ਹੈ ਤੇ ਅਸੀਂ ਆਪਣੀ ਇੱਜ਼ਤ ਲਈ ਕੁਝ ਵੀ ਕਰ ਸਕਦੇ ਹਾਂ। ਇਹ ਸੁਣ ਕੇ ਨਿਸ਼ਾ ਮਨ ਹੀ ਮਨ ਬਹੁਤ ਉਦਾਸ ਹੋ ਗਈ ਸੀ ਤੇ ਦੁਖੀ ਵੀ, ਤੇ ਸ਼ਰਮਿੰਦਗੀ ਮਹਿਸੂਸ ਕਰ ਰਹੀ ਸੀ। ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਤਲਬ ਸਿਰਫ ਇੰਨਾ ਹੈ ਕਿ ਇਨਸਾਨ ਨੂੰ ਹਮੇਸ਼ਾ ਆਪਣੇ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ, ਆਪਣੀ ਮਰਿਆਦਾ ਵਿੱਚ ਰਹਿਣਾ ਚਾਹੀਦਾ ਹੈ, ਨਾ ਕਿ ਕਿਸੇ ਦੂਸਰੇ ਦੀ ਮਰਿਆਦਾ ਨੂੰ ਭੰਗ ਕਰਨਾ ਚਾਹੀਦਾ ਹੈ। ਸਾਡੇ ਸਮਾਜ ਵਿੱਚ ਇਹ ਗੱਲਾਂ ਆਮ ਚੱਲ ਰਹੀਆਂ ਨੇ, ਪਰ ਸਾਨੂੰ ਸਭ ਨੂੰ ਇਹ ਸਤਰਕ ਤੇ ਸਾਵਧਾਨ ਰਹਿਣ ਦੀ ਲੋੜ ਹੈ ਤੇ ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਕਦੇ ਆਪਣੇ ਜੀਵਨ ਸਾਥੀ ਨਾਲ ਧੋਖਾ ਨਾ ਕਰੋ। ਇਹ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।